ਕੋਈ ਲੋਕ ਕਿਸੇ ਪੱਥਰਾਂ ਦੀ ਅਰਾਧਨਾ ਕਰਦਾ ਫਿਰਦਾ ਹੈ, ਕੋਈ ਕਿਸੇ ਮੂਰਤੀਆਂ ਦੀ ਅਰਾਧਨਾ ਕਰਦਾ ਫਿਰਦਾ ਹੈ, ਕੋਈ ਪਹਾੜਾਂ 'ਚ ਭਟਕਦਾ ਫਿਰਦਾ ਹੈ, ਕੋਈ ਕਿਸੇ ਡੇਰਿਆਂ ਤੇ ਭਟਕਦਾ ਫਿਰਦਾ, ਕਿਸੇ ਦੀ ਅਰਾਧਨਾ ਕਰਦਾ। ਪਰ ਗੁਰੂ ਜੀ ਕਹਿੰਦੇ, ਤੂੰ ਭਟਕਦਾ ਤਾਂ ਬਹੁਤ ਫਿਰਦਾ, ਪਰ ਜੇ ਤੂੰ ਅਰਾਧਨਾ ਕਰਨਾ ਚਾਹੁੰਦਾ, ਆਪਣੇ ਮਨ ਤੋਂ ਅਰਾਧਨਾ ਚਾਹੁੰਦਾ, ਤਾਂ ਕਹਿੰਦੇ ਹਰ ਹਰ ਨਾਮ ਅਰਾਧਨਾ। ਕਹਿੰਦੇ ਅਕਾਲ ਪੁਰਖ ਪਰਮਾਤਮਾ ਦਾ ਜਿਹੜਾ ਨਾਮ ਹੈ, ਜਿਹੜਾ ਆਪਾਂ ਨੂੰ ਗੁਰੂ ਤੋਂ ਪ੍ਰਾਪਤ ਹੁੰਦਾ ਹੈ, ਨਾਮ ਭਾਵ ਗਿਆਨ, ਗੁਣ, ਜਿਹੜੇ ਆਪਾਂ ਨੂੰ ਉਹ ਗੁਣ ਸਬਰ, ਸੰਤੋਖ, ਸਹਿਜ, ਦਇਆ, ਧੀਰਜ, ਉਹ ਗੁਣ ਪ੍ਰਾਪਤ ਗੁਰੂ ਤੋਂ ਹੁੰਦੇ ਨੇ। ਕਹਿੰਦੇ ਉਹਦੀ ਅਰਾਧਨਾ ਕਰ। ਅਰਾਧਨਾ ਫਿਰ ਕਿਵੇਂ ਕਰਨੀ? ਉਹਨਾਂ ਨੂੰ ਸਮਝ ਕੇ, ਉਹ ਗੁਣਾਂ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਕੇ, ਹਰ ਟਾਈਮ ਉਹਨਾਂ ਨੂੰ ਆਪਣੇ ਮਨ ਵਿੱਚ ਵਸਾ ਕੇ ਹਰੇਕ ਕਾਰਜ ਉਹਨਾਂ ਦੇ ਮੁਤਾਬਕ ਕਰ। ਇਹੀ ਤੇਰੀ ਕਹਿੰਦੇ ਸਭ ਤੋਂ ਚੰਗੀ ਅਰਾਧਨਾ ਹੈ।